ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਪਿੰਡ ਭੱਟੀ ਵਾਲਾ ਤੇ ਜ਼ਿਲ੍ਹਾ ਸੰਗਰੂਰ, ਪਿੰਡ ਭੱਟੀ ਵਾਲਾ ਨਿੱਕੇ ਬਾਈ ਕੋਲ ਪਹੁੰਚੇ ਹਾਂ ਤੇ ਉਹਦੀਆਂ ਦੋ ਗਾਵਾਂ ਦਿਖਾਵਾਂਗੇ। ਇੱਕ ਤੀਜਾ ਸੂਆ, ਇੱਕ ਦੂਜਾ ਸੂਆ, ਇੱਕ ਐਚ ਐਫ ਪਿਓਰ, ਇੱਕ ਕ੍ਰਾਸ ਗਾਂ। ਦੋ ਗਾਵਾਂ ਦਿਖਾਵਾਂਗੇ, ਬਾਕੀ ਬਾਈ ਨਾਲ ਮਿਲਦੇ ਆਂ ਜੀ। ਬਾਈ ਵਧੀਆ?
ਵਧੀਆ ਵੀਰੇ, ਵਧੀਆ।
ਤੇ ਇਹ ਗਾਂ ਤੋਰ ਕੇ ਦਿਖਾ ਦੇ ਵੀਰੇ। ਲੈ ਪਿਓਰ ਐਚ ਐਫ ਮਿੱਤਰੋ, ਸੱਜਣੋ, ਤੋਰ ਕੇ ਦਿਖਾਉਣਾ ਤੁਹਾਨੂੰ। ਲੈ ਦੇਖ ਸਕਦੇ ਹੋ, ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਲੱਗਿਆ ਹੋਇਆ, ਥਣ ਲੇਵੇ ਦੀ ਸਾਫ ਆ। ਲੈ ਦੇਖ ਸਕਦੇ ਹੋ ਮਿੱਤਰੋ, ਮੁੱਠੀ ਵਾਲਾ ਥਣ ਲੱਗਿਆ ਹੋਇਆ। ਬਾਕੀ ਬਾਈ ਤੋਂ ਡਿਟੇਲ ਲੈ ਕੇ ਦਿੰਨੇ ਆ ਇਹਦੀ, ਨਾਲ ਹੁੰਦੀ ਡਿਟੇਲ ਦੇਈ ਚੱਲ ਵੀਰੇ। ਇਹ ਕਿਹੜੇ ਸੂਏ ਸੂਣਾ ਵੀਰੇ ਇਹਨੇ?
ਤੀਜੇ ਸੂਏ ਵੀਰੇ।
ਤੀਜੇ ਸੂਏ ਸੂਣਾ। ਇਹ ਪਿਓਰ ਐਚ ਐਫ ਚ ਆ ਗਈ?
ਪਿਓਰ ਵੀਰੇ।
ਪਿਓਰ ਐਚ ਐਫ ਚ ਆ ਗਈ, ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਬਾਕੀ ਨੇ ਵੀਰੇ ਇਹਦੇ ਸੂਣ ਦੇ?
ਇਹ ਵੀਰੇ ਪਏ ਨੇ ਅਠਾਰਾਂ ਦਿਨ।
ਅਠਾਰਾਂ ਦਿਨ ਬਾਕੀ ਨੇ ਬਾਈ ਕਹਿੰਦਾ ਸੂਣ ਦੇ ਇਹਦੇ। ਪਿਓਰ ਐਚ ਐਫ ਆ, ਤੀਜਾ ਸੂਆ ਸੂਣਾ। ਦੁੱਧ ਕਿੰਨਾ ਕੁ ਪਾਇਆ ਰਿਕਾਰਡ ਦਾ ਪਤਾ ਵੀਰੇ ਕੋਈ?
ਛੱਬੀ ਲੀਟਰ ਵੀਰੇ ਪਿਛਲੇ ਸੂਏ।
ਛੱਬੀ ਲੀਟਰ ਪਾਇਆ ਹੋਇਆ ਬਾਈ ਕਹਿੰਦਾ ਪਿਛਲੇ ਸੂਏ। ਐਤਕੀ ਕਿੰਨੇ ਕੁ ਦੀ ਉਮੀਦ ਆ ਵੀਰੇ ਦੇ ਦੂਗੀ?
ਅਠਾਈ ਤੀਹ ਤੱਕ ਵੀਰੇ।
ਅਠਾਈ ਤੀਹ ਤੱਕ ਬਾਈ ਕਹਿੰਦਾ ਐਤਕੀ ਦੁੱਧ ਦੇਣ ਦੀ ਉਮੀਦ ਆ ਇਹਦੀ ਪੂਰੇ। ਤੇ ਇਹਦਾ ਮੁੱਲ ਵਾੜੀ ਕੀ ਕਰਦੇ ਆ ਵੀਰੇ?
ਮੁੱਲ ਵੀਰੇ ਪਚੱਤਰ ਹਜ਼ਾਰ ਆ।
ਅੱਛਾ, ਮੁੱਲ ਪਚੱਤਰ ਹਜ਼ਾਰ ਆ। ਤੇ ਬਾਕੀ ਦੇਣੀ ਕਿੰਨੇ ਦੀ ਆਪਾਂ ਨੇ?
ਹਜ਼ਾਰ ਦੋ ਹਜ਼ਾਰ ਰੁਪਏ ਮਾਨਦਾਨ ਕਰਦੇ ਹਾਂ ਵੀਰੇ।
ਮਾਨਤਾਨ ਜਿਹੜਾ YouTube channel ਨੂੰ ਦੇਖ ਕੇ ਆਊ, ਹਜ਼ਾਰ ਦੋ ਹਜ਼ਾਰ ਨਹੀਂ, ਥੋੜਾ ਜਿਹਾ ਵੱਧ ਮਾਣ ਕਰਦੀ, ਵਧੀਆ ਕਰਦੀ।
ਕੋਈ ਨਾ ਵੀਰੇ, ਬਾਕੀ ਮੌਕੇ ਤੇ।
ਹਾਂ, ਬਾਈ ਕਹਿੰਦਾ ਵਧੀਆ ਮਾਨਤਾਨ ਕਰਦਾ ਜਿਹੜਾ YouTube channel ਨੂੰ ਦੇਖ ਕੇ ਆਊ ਆਪਣੇ ਨੂੰ। ਤੇ ਇੱਕ ਕ੍ਰਾਸ ਗਾਂ ਦਿਖਾਉਣੀ ਹੈ ਨਾ ਵੀਰੇ?
ਹਾਂ ਵੀਰੇ, ਹਾਂ।
ਇੱਕ ਕ੍ਰਾਸ ਗਾਂ ਦਿਖਾਉਣੇ ਆ ਤੁਹਾਨੂੰ, ਉਹ ਵੀ ਤੋਰ ਕੇ ਦਿਖਾਉਣੇ ਆ। ਲਓ ਸੱਜਣੋ, ਦੂਜੀ ਗਾਂ ਤੋਰ ਕੇ ਦਿਖਾਉਣੇ ਆ। ਇਹ ਕ੍ਰਾਸ ਬੱਸੀ ਆ, ਲੈ ਦਿਖਾਉਣਾ ਮਿੱਤਰੋ। ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ। ਲੇਵਾ ਲੇਵਾ ਹੁਣ ਵੀ ਵਾਹ ਵਾਹ ਵਾਲੇ ਰਹਿੰਦੇ ਨੇ ਦਿਨ ਇਹਦੇ। ਮੋੜਦਾ ਵੀਰੇ। ਮੁੱਠੀ ਵਾਲਾ ਥਣ ਲੱਗਿਆ ਹੋਇਆ, ਕੱਲਾ ਕੱਲਾ ਵੱਖਰਾ ਵੱਖਰਾ ਥਣ ਆ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਇਹ ਕ੍ਰਾਸ ਚ ਆ ਗਈ ਹਨਾ ਵੀਰੇ?
ਹਾਂ ਜੀ, ਹਾਂ।
ਹਾਂ, ਠੀਕ ਆ। ਤੇ ਇਹ ਕਿਹੜਾ ਸੂਆ ਸੂਣਾ ਇਹਨੇ?
ਦੂਜਾ ਵੀਰੇ।
ਇਹਨੇ ਦੂਜਾ ਸੂਆ ਸੂਣਾ। ਤੇ ਇਹਦੀ ਕਿੰਨਾ ਕੁ ਰਿਕਾਰਡ ਆ ਇਹਦਾ ਦੁੱਧ ਦਾ ਪਾਇਆ ਹੋਇਆ ਪਿਛਲੇ ਸੂਏ?
ਵੀਰੇ ਪੰਦਰਾਂ ਲੀਟਰ ਕੱਢੇ ਨੇ ਪਿਛਲੇ ਸੂਏ।
ਭਲੂਣ ਨੇ ਪੰਦਰਾਂ ਲੀਟਰ ਕੱਢਿਆ।
ਪੰਦਰਾਂ ਕੱਢੇ।
ਤੇ ਐਤਕੀ ਕਿੰਨੇ ਕੁ ਦੀ ਉਮੀਦ ਆ ਵੀਰੇ ਪਾ ਦੂਗਾ ਪਾ ਦੂਗੀ?
ਬਾਕੀ ਵੀਰੇ ਸਪੈਟ ਬੰਡਾ ਸੋਲਾਂ ਸਤਾਰਾਂ ਦਾ ਵੀਰੇ ਆਰਾਮ ਨਾਲ ਕੱਢਣਾ ਚਾਹੀਦਾ।
ਸੋਲਾਂ ਸਤਾਰਾਂ ਬਾਈ ਕਹਿੰਦਾ ਐਤਕੀ ਆਰਾਮ ਤੇ ਕੱਢਣਾ ਚਾਹੀਦਾ, ਬਾਕੀ ਸੇਵਾ ਤੇ ਡਿਪੈਂਡ ਆ ਹਨਾ, ਕੀ ਲੈਣ ਲੈਣਾ ਦੁੱਧ ਆਪਦੀ ਸੇਵਾ ਨੇ ਲੈਣਾ।
ਹਾਂ ਜੀ, ਹਾਂ।
ਤੇ ਇਹਨੇ ਦੂਜਾ ਸੂਆ ਸੂਣਾ ਹਨਾ ਵੀਰੇ?
ਹਾਂ ਵੀਰੇ, ਦੂਜਾ।
ਇਹਦੇ ਕਿੰਨੇ ਕੁ ਦਿਨ ਬਾਕੀ ਨੇ ਵੀਰੇ ਨਿੱਕੇ?
ਇਹਦੇ ਵਿੱਚ ਕੱਢੂ ਲੱਗਦਾ ਲਗਭਗ ਪੰਜ ਸੱਤ ਦਿਨ ਬਸ।
ਪੰਜ ਸੱਤ ਦਿਨ ਇਹ ਕੱਟ ਜੂ ਬਾਈ ਕਹਿੰਦਾ। ਤੇ ਇਹਦਾ ਮੁੱਲ ਬਾੜੀ ਕੀ ਹੈ ਵੀਰੇ?
ਇਹਦਾ ਮੁੱਲ ਵੀਰੇ ਚਾਲੀ ਹਜ਼ਾਰ ਰੁਪਈਆ।
ਅੱਛਾ, ਮੁੱਲ ਚਾਲੀ ਹਜ਼ਾਰ, ਆਪਾਂ ਦੇਣੀ ਕਿੰਨੇ ਦੀ ਹੈ ਵੀਰੇ?
ਬਸ ਹਜ਼ਾਰ ਪੰਜ ਸੌ ਰੁਪਏ ਘੱਟ।
ਹਜ਼ਾਰ ਪੰਜ ਸੌ ਬਾਈ ਕਹਿੰਦਾ ਘੱਟ ਮਾਨਤਾਨ ਹੋ ਜੂ, ਜਿਹੜਾ YouTube channel ਨੂੰ ਦੇਖ ਕੇ ਆਊ, ਉਹ ਚੋਂ ਮਾਨਤਾਨ ਕਰ ਦਿਓ ਬਾਈ, ਹਨਾ?
ਠੀਕ ਹੈ ਜੀ।
ਹਾਂ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਪਚਾਨਵੇਂ ਨੌ ਸੌ ਸਤਾਈ ਦਸ ਅੱਠ ਸੌ ਤੀਹ।
ਇੱਕ ਵਾਰੀ ਹੋਰ ਬੋਲ ਦਿਓ।
ਪਚਾਨਵੇਂ ਨੌ ਸੌ ਸਤਾਈ ਦਸ ਅੱਠ ਸੌ ਤੀਹ।
ਠੀਕ ਆ ਜੀ ਵੀਰੇ। ਤੇ ਬਾਕੀ ਜਿਹੜੇ ਨੇ ਗਾਵਾਂ ਖਰੀਦਣੀਆਂ ਨੇ, ਬਾਈ ਨਾਲ ਫੋਨ ਤੇ ਗੱਲ ਕਰ ਸਕਦਾ ਆ। ਤੇ ਆਪਣਾ ਭੱਟੀ ਵਾਲਾ ਪਿੰਡ ਆ, ਹਨਾ?
ਹਾਂ, ਜ਼ਿਲ੍ਹਾ ਸੰਗਰੂਰ।
ਹਾਂ, ਜ਼ਿਲ੍ਹਾ ਸੰਗਰੂਰ, ਭਵਾਨੀਗੜ੍ਹ ਦੇ ਲਾਗੇ ਆ ਭੱਟੀ ਵਾਲਾ ਮਿੱਤਰੋ, ਪੰਜ ਕਿਲੋਮੀਟਰ ਦੀ ਦੂਰੀ ਤੇ ਆ ਭਵਾਨੀਗੜ੍ਹ ਤੋਂ। ਤੇ ਬਾਈ ਨਿੱਕੇ ਨਾਲ ਗੱਲਬਾਤ ਕਰ ਸਕਦਾ ਜਿਹੜੇ ਸੱਜਣ ਮਿੱਤਰ ਨੇ ਖਰੀਦਣੀਆਂ ਨੇ ਗਾਵਾਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਈ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।